ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ ਜਿੰਦਾਬਾਦ! आगे बढ़ो!
हम तुम्हारे साथ हैं।
ਸੈਮੂਅਲ ਸੋਨੀ, आगे बढ़ो!
हम तुम्हारे साथ हैं।
ਸੈਮੂਅਲ ਸੋਨੀ, आगे बढ़ो!
हम तुम्हारे साथ हैं।
ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ ਜਿੰਦਾਬਾਦ! ਬਾਹਾਂ ਖੜੀਆਂ ਕਰਕੇ। ਸੈਮੂਅਲ ਸੋਨੀ ਜਿੰਦਾਬਾਦ! ਜਿੰਦਾਬਾਦ! ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ।
ਮੈਂ ਸਭ ਤੋਂ ਪਹਿਲੇ ਉਸ ਜ਼ਿੰਦਾ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਔਰ ਉਹਦੀ ਦਇਆ ਇੰਨੀ ਵੱਡੀ ਹੈ ਕਿ ਅੱਜ ਮਸੀਹ ਭਾਈਚਾਰਾ ਇੱਕ ਇਤਿਹਾਸ ਰਚਣ ਜਾ ਰਿਹਾ ਹੈ। ਉਹ ਸਮਾਂ ਬਹੁਤ ਪਿੱਛੇ ਅਸੀਂ ਛੱਡ ਕੇ ਆ ਚੁੱਕੇ ਹਾਂ, ਜਿੱਥੇ ਸਾਡੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾਂਦਾ ਸੀ, ਸਾਡਾ ਵੋਟ ਜਿਹੜਾ ਲੈ ਕੇ ਸਾਨੂੰ ਦਰਕਨਾਰ ਕੀਤਾ ਜਾਂਦਾ ਸੀ, ਸਾਨੂੰ ਕਦੇ ਹਾਲ ਨਹੀਂ ਸੀ ਪੁੱਛਿਆ ਜਾਂਦਾ। ਅੱਜ ਮਜਬੂਰ ਵਸ ਈਸਾਈ ਭਾਈਚਾਰੇ ਨੂੰ ਇਹ ਇਹ ਜਿਹੜੀ ਹੈ ਇਹ ਸਟੈਪ ਲੈਣਾ ਪਿਆ। ਔਰ ਮੈਂ ਦੱਸਣਾ ਚਾਹੁੰਦਾ, ਇਹ ਤੇ ਆਗਾਜ਼ ਆ, ਹਾਲੇ ਅੱਗੇ ਜਾ ਕੇ ਕਾਫਲਾ ਬਹੁਤ ਵੱਡਾ ਹੋਣਾ ਆ। ਦੋ ਹਜ਼ਾਰ ਸਤਾਈ ਵੀ ਸਾਡਾ ਨਿਸ਼ਾਨਾ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੌਮ ਦੇ ਬਹੁਤ ਹੀ ਇੱਕ ਹੀਰੇ ਸੈਮੂਅਲ ਸੋਨੀ ਜੀ, ਜਿਹੜੇ ਮੈਦਾਨ ਦੇ ਵਿੱਚ ਸਮੁੱਚੇ ਮਸੀਹ ਭਾਈਚਾਰੇ ਨੇ ਇੱਕ ਸਹਿਮਤੀ ਦੇ ਨਾਲ ਉਤਾਰੇ ਨੇ, ਔਰ ਹਰ ਬੱਚਾ ਬੱਚਾ, ਹਰ ਲੀਡਰ, ਹਰ ਸਾਡੀ ਭੈਣ, ਹਰ ਸਾਡਾ ਨੌਜਵਾਨ ਅੱਜ ਇਹ ਇਤਿਹਾਸ ਰਚਣ ਜਾ ਰਿਹਾ ਹੈ। ਉਹ ਕੱਲਾ ਇਹ ਨਹੀਂ ਸੋਚ ਰਹੇ ਕਿ ਇਹ ਇਲੈਕਸ਼ਨ ਜਿਹੜੀ ਹੈ ਸੈਮੂਅਲ ਸੋਨੀ ਜੀ ਲੜ ਰਹੇ ਨੇ। ਹਰੇਕ ਪ੍ਰਾਣੀ ਇਹ ਸੋਚ ਰਿਹਾ ਹੈ ਕਿ ਇਲੈਕਸ਼ਨ ਮੇਰੀ ਹੈ, ਮੇਰੇ ਸਮਾਜ ਦੀ ਹੈ ਔਰ ਮੈਂ ਆਪਣੇ ਸਮਾਜ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ ਹੈ। ਸੋ ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਸਮਾਂ ਬੀਤ ਗਿਆ, ਉਹ ਦੁਬਾਰਾ ਦੁਹਰਾਇਆ ਨਹੀਂ ਜਾਊਗਾ। ਇੱਕ ਨਵਾਂ ਇਤਿਹਾਸ ਮਸੀਹ ਭਾਈਚਾਰੇ ਵੱਲੋਂ ਰਚਿਆ ਜਾਊਗਾ ਔਰ ਲੋਕ ਸਭਾ ਦੇ ਵਿੱਚ ਸੈਮੂਅਲ ਸੋਨੀ ਜੀ ਨੂੰ ਭੇਜ ਕੇ ਜਿਹੜਾ ਸਾਡੇ ਹੱਕਾਂ ਦੇ ਉੱਪਰ ਕੁਹਾੜਾ ਵੱਜਦਾ ਰਿਹਾ, ਅਸੀਂ ਉਹ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇਹਨਾਂ ਨੂੰ ਤਗੜੇ ਤੌਰ ਤੇ ਵੱਡੀ ਲੀਡ ਨਾਲ ਜਿਤਾਵਾਂਗੇ। ਔਰ ਇਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਪਣੇ ਐਮਐਲਏ ਉਤਾਰ ਕੇ, ਇਤਿਹਾਸ ਰਚ ਕੇ ਇਹ ਦੱਸਾਂਗੇ ਕਿ ਜਿਹੜਾ ਸਾਡੇ ਨਾਲ ਵਿਤਕਰਾ ਹੋਇਆ, ਉਹਦਾ ਇੱਟ ਦਾ ਜਵਾਬ ਪੱਥਰ ਦੇ ਨਾਲ ਅਸੀਂ ਦੇ ਰਹੇ ਹਾਂ। ਸੋ ਮੈਂ ਬੈਸਟ ਵਿਸ਼ਿਜ਼ ਦੇਣਾ ਔਰ ਪਰਮੇਸ਼ਵਰ ਦਾ ਧੰਨਵਾਦ ਕਰਦਾ ਔਰ ਸਾਡੇ ਐਨਆਰਆਈ ਵੀਰਾਂ ਦਾ ਧੰਨਵਾਦ ਕਰਦਾ। ਇੱਥੇ ਸਾਡੇ ਜਿਹੜੇ ਲੋਕਲ, ਸਾਡੇ ਜਿਹੜੇ ਸਰਵਿਸ ਕਲਾਸ ਲੋਕ ਨੇ, ਬਿਜ਼ਨਸ ਕਲਾਸ ਲੋਕ ਨੇ, ਜਿਹੜੇ ਜਿਹੜੇ ਸਾਡੇ ਦਿਹਾੜੀ ਦੱਪੇ ਵਾਲੇ ਨੇ, ਸਾਰੇ ਹੀ ਆਪਣਾ ਕੰਟਰੀਬਿਊਸ਼ਨ ਕਰ ਰਹੇ ਆ ਔਰ ਅਸੀਂ ਪੂਰੇ ਪੰਜਾਬ ਦੀ ਲੀਡਰਸ਼ਿਪ ਅੱਜ ਇਸ ਭਾਈ ਦੇ ਨਾਲ ਖੜੇ ਆ। ਪਰਮੇਸ਼ਵਰ ਦੀ ਕਿਰਪਾ ਦੇ ਨਾਲ ਜਿੱਤ ਸਾਡੇ ਤੋਂ ਦੂਰ ਨਹੀਂ ਆ। ਬਹੁਤ ਬਹੁਤ ਧੰਨਵਾਦ, thank you.
ਨਿਕ ਮੱਟੂ, ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਤਿੰਨ ਵਾਰ ਆਜ਼ਾਦ ਉਮੀਦਵਾਰ ਆ, ਮਸਤਕੋਟ ਤੋਂ ਆ ਔਰ ਆਪਣੇ ਭਰਾ ਸੈਮੂਅਲ ਸੋਨੀ ਜੀ ਦੇ ਨਾਲ ਅੱਜ ਇਹ ਦੱਸਣ ਦੇ ਲਈ ਇੱਥੇ ਆਏ ਆ ਕਿ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨਾ ਆ। ਔਰ ਭਾਈਚਾਰੇ ਨੂੰ ਵੀ ਅਪੀਲ ਆ ਕਿ ਬਹੁਤ ਸਮਾਂ ਹੋ ਗਿਆ ਸਾਨੂੰ ਵੋਟਾਂ ਪਾਉਂਦਿਆਂ ਨੂੰ, ਕਿਉਂਕਿ ਮੇਰੀ ਤੇ ਕੋਸ਼ਿਸ਼ ਇਹ ਹੁਣ ਦੀ ਨਹੀਂ ਆ, ਦੋ ਹਜ਼ਾਰ ਬਾਰਾਂ ਤੋਂ ਹੀ ਆ।
ਅਜੇ ਵੀ ਇਕੱਠੇ ਹੋਵੋ, ਅਜੇ ਵੀ ਇਕੱਠੇ ਹੋਵੋ, ਅਜੇ ਵੀ ਇਕੱਠੇ ਹੋਵੋ। ਪਰ ਐਨ ਮੌਕਿਆਂ ਦੇ ਉੱਤੇ ਸਾਡੇ ਭਾਈਚਾਰੇ ਨੂੰ ਗੁੰਮਰਾਹ ਕੀਤਾ ਜਾਂਦਾ। ਪਰ ਇਸ ਵਾਰੀ ਮੈਂ ਬੇਨਤੀ ਕਰਦਾ ਕਿ ਇਸ ਵਾਰੀ ਤਗੜੇ ਹੋ ਕੇ ਆਪਣੇ ਭਰਾ ਦੀ ਜਿਹੜੀ ਆ ਉਹ ਫੁੱਲ ਸਪੋਰਟ ਕਰੋ। ਆਪਣੀ ਇੱਕ ਇੱਕ ਕੀਮਤੀ ਵੋਟ ਜਿਹੜੀ ਆ ਸਾਡੇ ਭਰਾ ਨੂੰ ਪਾ ਕੇ ਕਾਮਯਾਬ ਕਰੋ ਔਰ ਫੁੱਲ ਸਪੋਰਟ ਆ ਭਰਾ ਨੂੰ, ਜਿੱਥੇ ਵੀ ਯਾਦ ਕਰਨਗੇ ਹਾਜ਼ਰ ਆ।
ਮੇਰਾ ਨਾਮ ਪਾਸਟਰ ਰੌਕਸਨ ਹੈ ਔਰ ਗੁਰਦਾਸਪੁਰ ਸਿਟੀ ਨੂੰ ਹੀ ਬਿਲੋਂਗ ਕਰਦਾ ਹਾਂ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਸਾਡੇ ਅਜ਼ੀਜ਼ ਭਰਾ ਸੈਮੂਅਲ ਸੋਨੀ ਜੀ, ਜੋ ਕਿ ਐਮਪੀ ਦੀ ਇਲੈਕਸ਼ਨ ਦੇ ਵਿੱਚ ਖੜੇ ਨੇ ਔਰ ਗੁਰਦਾਸਪੁਰ ਹਲਕੇ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਔਰ ਇਸ ਸਮੇਂ ਅਸੀਂ ਸਾਰੇ ਨੌਜਵਾਨ ਜਿੰਨੇ ਵੀ ਆ, ਅਸੀਂ ਇਹਨਾਂ ਦੇ ਨਾਲ ਆ, ਖੜੇ ਆ ਔਰ ਅਸੀਂ ਚਾਹਾਂਗੇ ਕਿ ਇਸ ਵਾਰ ਇਹ ਵੱਡੀ ਲੀਡ ਨਾਲ ਜਿੱਤਣ ਔਰ ਪਾਰਲੀਮੈਂਟ ਦੇ ਵਿੱਚ ਜਾਣ, ਕਿਉਂਕਿ ਬਹੁਤ ਜ਼ਰੂਰਤ ਹੈ। ਬਹੁਤ ਸਾਰੀਆਂ ਸਰਕਾਰਾਂ ਆਈਆਂ ਔਰ ਸਰਕਾਰਾਂ ਨੇ ਸਾਨੂੰ ਯੂਜ਼ ਹੀ ਕੀਤਾ ਕ੍ਰਿਸਚਨਾਂ ਨੂੰ, ਔਰ ਕਦੀ ਵੀ ਕ੍ਰਿਸਚਨਾਂ ਦੇ ਹੱਕ ਦੇ ਵਿੱਚ ਕਦੀ ਕੋਈ ਅ, ਇਸ ਤਰੀਕੇ ਨਾਲ ਅੱਗੇ ਨਹੀਂ ਆਏ ਔਰ ਨਾ ਹੀ ਕ੍ਰਿਸਚਨਾਂ ਦੇ ਵੱਡੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕੀਤਾ ਹੈ। ਈਵਨ ਮੈਨੂੰ ਇੱਥੋਂ ਤੱਕ ਵੀ ਪਤਾ ਹੈ ਕਿ ਨਬੀਪੁਰ ਦੇ ਵਿੱਚ ਇੱਕ ਕਮਿਊਨਿਟੀ ਹਾਲ ਹੈ ਜਿਹੜਾ ਅਜੇ ਤੱਕ ਬੰਦ ਪਿਆ ਹੈ, ਔਰ ਕਦੀ ਉਹ ਕਹਿੰਦੇ ਨੇ ਕਮੇਟੀ ਦੇ ਕੋਲ ਜਾਓ, ਕਦੀ ਕਹਿੰਦੇ ਨੇ ਪ੍ਰਸ਼ਾਸਨ ਦੇ ਕੋਲ ਜਾਓ, ਔਰ ਉਹ ਕ੍ਰਿਸਚਨ ਕਮਿਊਨਿਟੀ ਹਾਲ ਬਣਾਉਣ ਦੇ ਬਾਵਜੂਦ ਵੀ ਉਹ ਕ੍ਰਿਸਚਨ ਕਮਿਊਨਿਟੀ ਹਾਲ ਜਿਹੜਾ ਆ ਕਬੂਤਰਾਂ ਦਾ ਉਹ ਅ, ਨਿਵਾਸ ਸਥਾਨ ਬਣਿਆ ਹੋਇਆ ਹੈ। ਇਦਾਂ ਦੇ ਬੜੇ ਮੁੱਦੇ ਨੇ ਜਿਹੜੇ ਅ, ਕ੍ਰਿਸਚਨ ਭਾਈਚਾਰੇ ਦੇ ਨੇ, ਔਰ ਮੈਂ ਵੇਖ ਰਿਹਾ ਸੀ ਕਿ ਸੈਮੂਅਲ ਸੋਨੀ ਜੀ ਦੇ ਮਨ ਦੇ ਵਿੱਚ ਐਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਨੌਜਵਾਨਾਂ ਦੇ ਪ੍ਰਤੀ, ਕਿਉਂਕਿ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਬਰਬਾਦ ਹੋ ਰਹੇ ਨੇ। ਅਸੀਂ ਉਹਨਾਂ ਨੂੰ ਚਿੱਟੇ ਦੇ ਨਸ਼ੇ ਤੋਂ, ਸ਼ਰਾਬ ਦੇ ਨਸ਼ੇ ਤੋਂ ਜਾਂ ਹੋਰ ਬਹੁਤ ਸਾਰੇ ਨਸ਼ਿਆਂ ਤੋਂ ਬਾਹਰ ਕੱਢਣਾ ਚਾਹੁੰਦੇ ਹਾਂ, ਔਰ ਇਸ ਕਰਕੇ ਸੈਮੂਅਲ ਸੋਨੀ ਜੀ ਨੂੰ ਇਹ ਪਾਸਟਰ ਹੋਣ ਦੇ ਨਾਲ ਨਾਲ ਇਹ ਵੀ ਇੱਕ ਅ, ਉਪਰਾਲਾ ਕਰਨਾ ਪਿਆ ਕਿ ਉਹਨਾਂ ਨੂੰ ਐਮਪੀ ਦੀ ਇਲੈਕਸ਼ਨ ਲੜਨੀ ਪੈ ਰਹੀ ਹੈ, ਤਾਂ ਕਿ ਸਾਰੀ ਕ੍ਰਿਸਚਨ ਜਿਹੜੀ ਕਮਿਊਨਿਟੀ ਆ ਉਹ ਲਾਮਬੰਦ ਹੋਵੇ ਔਰ ਅੱਗੇ ਵਧੇ ਔਰ ਤਰੱਕੀ ਕਰੇ। ਇਸ ਕਰਕੇ ਅਸੀਂ ਸੈਮੂਅਲ ਸੋਨੀ ਜੀ ਦੇ ਨਾਲ ਆ। ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਜ਼ਰੂਰ ਅ, ਸਾਰੀ ਕਮਿਊਨਿਟੀ ਦੇ ਵਿੱਚ ਇਹਨਾਂ ਦੇ ਹੱਕ ਦੇ ਵਿੱਚ ਰੈਲੀਆਂ ਕਰਾਂਗੇ ਔਰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਨੇ ਇਹਨਾਂ ਦੇ ਹੱਕ ਦੇ ਵਿੱਚ ਪੈਣਗੀਆਂ ਔਰ ਇਹ ਜ਼ਰੂਰ ਜਿੱਤਣਗੇ।